ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਤੇ ਅੱਜ ਆਪਾਂ ਹੈਗੇ ਆ ਜੀ Holland ਦੇ ਵਿੱਚ ਤੇ ਅੱਜ ਤੁਸੀਂ ਦੇਖ ਸਕਦੇ ਹੋ ਮੌਸਮ ਵੀ ਬੜਾ ਘੈਂਟ ਆ ਇੱਥੇ ਤੇ ਮੀਂਹ ਧੁੱਪੇ ਪਈ ਜਾਂਦਾ ਇਸ ਟਾਈਮ, ਸਹੀ ਆ। ਤੇ ਕਹਿ ਲਓ ਕਿ ਬੱਦਲ ਤਾਂ ਹਲਕਾ ਹਲਕਾ ਵਾ, ਸੂਰਜ ਚੜ੍ਹਿਆ ਹੁੰਦਾ ਵਾ ਤੇ ਕਈ ਵਾਰ ਨਹੀਂ ਵੀ, ਤੇ ਇੱਧਰੋਂ ਕਲੀਅਰ ਆ ਪੂਰਾ, ਠੀਕ ਆ। ਤੇ ਲਓ ਵੀ ਅੱਜ ਆਪਾਂ ਗੱਲ ਕਰਦੇ ਆ Loading ਦੀ, ਤੇ ਜੇ ਆਪਾਂ ਕਰਾਉਣੀ ਆ Holland ਦੇ ਵਿੱਚੋਂ Loading, ਤੇ Loading ਅੱਜ ਦੀ ਆਪਣੀ ਹੈਗੀ ਆ ਜੀ ਚੌਵਾਂ ਥਾਵਾਂ ਤੋਂ, ਇੱਕ ਨਾ ਦੋ, ਚਾਰ ਥਾਵਾਂ ਤੋਂ Loading ਆ। ਤੇ ਸਬਜ਼ੀ ਭਾਜੀ ਜਾਂ ਫਲ ਫਰੂਟ ਮਿਕਸ ਸਮਾਨ ਆ ਜਿਹੜਾ ਕਿ ਆਪਾਂ ਇੱਥੋਂ ਲੋਡ ਕਰਾ ਕੇ ਭੇਜਣਾ ਵਾ ਲਤਵੀਆ ਨੂੰ, ਲਤਵੀਆ ਰਿਮੀ, ਸਹੀ ਆ। ਤੇ ਜਿਹਦਾ ਕਿ ਟੈਂਪਰੇਚਰ ਹੋਊਗਾ 10 ਪਲੱਸ। ਸੋ ਆਪਾਂ ਇਹਦੇ ਵਿੱਚ ਫਰੀਗੋ ਦੇ ਵਿੱਚ ਟੈਂਪਰੇਚਰ ਸੈੱਟ ਕਰਦੇ ਹਾਂ ਤੇ ਚੱਲਦੇ ਹਾਂ ਲੋਡ ਕਰਾਉਣ। ਰੈਂਪ ਨੰਬਰ ਇਹਨਾਂ ਨੇ ਦੇ ਦਿੱਤਾ। ਇਹ ਪਹਿਲੀ ਜਗ੍ਹਾ ਆਪਾਂ ਪਹੁੰਚ ਗਏ ਹਾਂ ਤੇ ਪਹਿਲੀ ਜਗ੍ਹਾ ਹੁਣ ਆਪਾਂ ਲੋਡ ਕਰਾਂਗੇ, ਫਿਰ ਗਾਂਹ ਦੂਜੀ, ਤੀਜੀ, ਚੌਥੀ, ਤੇ ਫਿਰ ਉਸ ਤੋਂ ਬਾਅਦ ਆ ਇਹ ਟ੍ਰਿਪ, ਇਹ ਟਰਾਲਾ ਆਪਾਂ ਛੱਡ ਦੇਣਾ ਵਾ ਕੀਲ ਪੋਰਟ ਜਰਮਨ ਦਾ, ਜਿਹੜਾ ਕਿ ਪੋਰਟ ਆ, ਠੀਕ ਆ ਜੀ। ਤੇ ਬਸ ਫਿਰ ਖਤਮ ਟ੍ਰਿਪ ਇਹ, ਸਹੀ ਆ। ਤੇ ਚੱਲਦੇ ਆ ਆਪਾਂ, ਓਕੇ। ਲਾਗੇ ਲਾਗੇ ਹੀ ਆ ਸਾਰੀਆਂ ਲੋਡਿੰਗਾਂ ਅੱਜ ਦੀਆਂ ਯਾਰ ਆਪਣੀਆਂ, ਜਿੰਨੇ ਵੀ ਟਾਸਕ ਆ ਚਾਰੇ ਦੇ ਚਾਰੇ, ਕੋਈ 10, ਕੋਈ 12, ਕੋਈ 13, ਇੱਦਾਂ ਹੀ ਆ ਬਸ, ਠੀਕ ਆ। ਸੋ ਮੈਂ ਕਰ ਲਾਂ ਟੈਂਪਰੇਚਰ ਸੈੱਟ, ਓਕੇ। ਤੇ 3 ਨੰਬਰ Truck ਆ, ਇੱਥੇ ਚੱਲਦੇ ਆ ਆਪਾਂ। ਇੱਧਰ ਆਹ ਸਾਰੀ ਖੇਤੀਬਾੜੀ ਯਾਰ ਹੁੰਦੀ ਆ, ਉਹ ਜਿਹੜੇ ਸਪਰੇਆਂ ਦੇ ਵਿੱਚ ਟਮਾਟਰ ਟਮੂਟਰ ਕਈ ਕੋ ਲੱਗਦਾ, ਮੇਰਾ ਖਿਆਲ ਇੱਥੋਂ ਵੀ ਟਮਾਟਰ ਵਗੈਰਾ ਇਹੋ ਜਿਹਾ ਸਮਾਨ ਹੀ ਲੋਡ ਹੋਣਾ ਅੱਜ। ਇੱਥੇ ਲੱਗਣੀ ਤੇ ਪਿੱਛੋਂ ਹੀ ਰਿਵਰਸ ਗੱਡੀ ਲਿਆਉਣੀ ਪੈਣੀ ਆਪਾਂ ਨੂੰ। ਤੇ ਮੈਂ ਕਿਹਾ ਰਿਵਰਸ ਚੱਲਦੇ, ਕਿਉਂਕਿ ਜਗ੍ਹਾ ਇੱਥੇ ਗੱਡੀ ਘੁੰਮ ਨਹੀਂ ਸਕਦੀ। ਜੇ ਔਨ ਲੈ ਕੇ ਜਾਂਦੇ ਆ ਤਾਂ ਵੀ ਅੱਗੇ ਜਗ੍ਹਾ ਹੋਵੇ ਤਾਂ ਗੱਲ ਬਣਦੀ ਆ, ਠੀਕ ਆ। ਤੇ ਟਰਾਲਾ ਨਹੀਂ ਘੁੰਮਣਾ, ਚੱਲਦੇ ਆ ਰਿਵਰਸ, ਪਿੱਛੋਂ ਘੁਮਾ ਕੇ ਲਿਆਉਣੇ ਆ। ਮੈਂ ਇਹ ਸੋਚਦਾ ਸੀ ਵੀ ਜਗ੍ਹਾ ਕਾਫੀ ਹੋਣੀ ਬੈਕ ਸਾਈਡ 'ਤੇ ਇਹਨਾਂ ਦੇ।
ਗੱਡੀ ਮੈਂ ਬੜੇ ਔਖੇ ਸੌਖੇ ਹੋ ਕੇ ਲਾਈ, ਕਿਉਂਕਿ ਗਾੜੀ ਵੀ ਜਗ੍ਹਾ ਬਹੁਤ ਉਨੀ ਕੀ ਆ ਇਹਨਾਂ ਦੇ। ਤੇ ਚਲੋ ਲੈ ਜਾਂਦੀ ਟਿਕਾਣੇ। 3 ਨੰਬਰ ਰੈਂਪ ਆ ਤੇ ਆਪਾਂ ਖੋਲੀਏ ਟਰਾਲਾ ਤਾਂ ਲਾਈਏ ਇੱਥੇ, ਕਰਾਈਏ ਲੋਡ ਪਹਿਲੀ, ਸਹੀ ਆ। ਯਾਰ ਜਿਹੜਾ ਇਹ ਲੋਡ ਹੁੰਦਾ ਨਾ, ਤੇ ਸਪੈਸ਼ਲ ਇਹਦੇ ਵਿੱਚ ਮੈਨੇਜਰ ਦਾ ਨਹੀਂ, ਫਿਰ ਕਾਰਗੋ ਵਾਲੇ ਦਾ ਜਿਹੜਾ ਯਾਨੀ ਲੋਡ ਚੱਕਦਾ ਉਹਦਾ ਹੀ ਕੰਮ ਰਹਿ ਜਾਂਦਾ। ਤੇ ਇੱਥੇ ਟੈਂਪਰੇਚਰ ਚੈੱਕ ਕਰੀਦਾ, ਠੀਕ ਆ। ਲਓ ਵੀ ਆਹ ਜਿਹੜਾ ਕਹਿੰਦੇ ਸਿਰ ਤੇ ਲਾਜ਼ਮ ਆ ਵੀ ਇਹ ਪਾਉਣਾ ਹੀ ਪੈਣਾ। ਮੈਂ ਕਿਹਾ ਵੀ ਮੇਰੇ ਪਗੜੀ ਬੰਨੀ ਪਈ ਆ, ਪਰ ਕਹਿੰਦੇ ਨਹੀਂ ਆ ਇਹ। ਟੈਂਪਰੇਚਰ ਚੈੱਕ ਕੀਤਾ 16.3 ਵਾ ਟੋਟਲ ਇਹਦਾ। ਟਮਾਟਰ ਆ ਲੋਡ ਆਪਣੇ ਕੋਲ, ਠੀਕ ਆ ਜੀ। ਤੇ ਲਓ ਵੀ ਬਾਬੇ ਪਹਿਲੀ Loading ਤਾਂ ਹੋ ਗਈ ਖਤਮ, ਠੀਕ ਆ ਜੀ। ਤੇ ਆਪਾਂ ਹੁਣ ਚੱਲਦੇ ਆਂ ਦੂਜੀ ਵੱਲ, ਠੀਕ ਆ। ਲਓ ਵੀ ਆਪਾਂ ਲੋਡ ਕਰਾ ਕੇ ਨਿਕਲਣ ਲੱਗੇ ਆ ਤਾਂ ਅਗਲੀ ਗੱਡੀ ਪਹਿਲੇ ਹੀ ਆਣ ਕੇ ਖੜ ਗਈ। ਤੇ ਸਬਜ਼ੀਆਂ ਭਾਜੀਆਂ ਬਹੁਤ Holland ਤੋਂ ਜਾਂਦੀਆਂ, ਸਪੇਨ ਚੋਂ ਵੀ ਬਹੁਤ ਹੁੰਦੀ ਆ, ਤੇ ਕਹਿ ਲਓ ਕਿ ਬਾਕੀ ਕੰਟਰੀਆਂ ਚੋਂ ਵੀ ਹੈਗੀਆਂ ਵਾ, ਪਰ ਇਹਨਾਂ ਦੋ ਕੁ ਕੰਟਰੀਆਂ ਚੋਂ ਜ਼ਿਆਦਾ ਵਾ, ਜਾਂ ਬੈਲਜੀਅਮ ਚੋਂ ਵੀ ਬਹੁਤ ਆ। ਆਲੂ ਬਹੁਤ ਜਾਂਦਾ ਬੈਲਜੀਅਮ ਚੋਂ ਖਾਸ ਕਰਕੇ। ਚੱਲਦੇ ਹਾਂ ਆਪਾਂ ਅਗਲੀ Loading 'ਚ, ਓਕੇ। ਤੇ ਹੁਣ ਆਪਾਂ ਹੈਗੇ ਪਿੰਡਾਂ ਦੇ ਵਿੱਚ, ਆਦੇ ਬਹੁਤ ਘਰਾਂ ਨੇ ਆਹ ਜੁਗਾੜ ਲਾਇਆ ਪਿਆ ਤੇ ਖੇਤੀਬਾੜੀ ਕਰਨ ਡਿਆ। ਤੇ ਆਹ ਜਿਹੜਾ ਵਾ ਇਹ ਇੱਥੇ ਵੀ ਇੱਦਾਂ ਹੀ ਆ, ਕਹਿ ਲਓ ਕਿ ਆਹ ਸਾਰੇ ਘਰਾਂ ਦੇ ਵੀ ਲਾਗੇ ਬੰਨੇ ਆ ਜਿਹੜੀ ਆ ਸਾਰੀ ਖੇਤੀਬਾੜੀ ਹੋਣ ਡਈ ਆ। ਤੇ ਆਹ ਜਿਹੜੀ ਕੰਪਨੀ 'ਚ ਕਰਾਇਆ ਉਹਨਾਂ ਦਾ ਵਾ, ਆਪਾਂ ਲੋਡ ਕਰਾਈ, ਸਹੀ ਆ।
ਹੁਣ ਆਪਾਂ ਆ ਗਏ ਆ ਦੂਜੀ ਕੰਪਨੀ 'ਚ, ਤੇ ਦੂਜੀ ਕੰਪਨੀ ਦੇ ਵਿੱਚੋਂ ਲੋਡ ਕਰਾਵਾਂਗੇ। ਦੇਖਦੇ ਹਾਂ ਹੁਣ ਕਿੰਨੇ ਪਾਇਲਟ ਆ, ਕੋਈ ਮੈਨੂੰ ਵੀ ਅੰਦਾਜ਼ਾ ਜਿਹਾ ਨਹੀਂਗਾ ਵੀ ਕਿੰਨੇ ਆ। ਤੇ ਬਾਕੀ ਮੇਰਾ ਖਿਆਲ ਆ ਇਸ ਕੰਪਨੀ ਦੇ ਵਿੱਚ ਵੀ ਤਿੰਨ ਚਾਰ ਕੰਪਨੀਆਂ ਕੰਮ ਕਰਦੀਆਂ, ਤੇ ਪਤਾ ਨਹੀਂ ਹੁਣ ਇਹਦੂ ਗਾਂਹ ਵਾਲੀ ਜਿਹੜੀ ਆ ਉਹ ਵੀ ਇੱਥੇ ਕਿਤੇ ਇਸ ਏਰੀਏ 'ਚ ਜਾਂ ਇੱਥੇ ਆ, ਚੈੱਕ ਕਰ ਲੈਂਦੇ ਉਹ ਵੀ ਗਾਂਹ। ਤੇ ਪਹਿਲਾਂ ਹੁਣ ਚੱਲਦੇ ਆ ਆਫਿਸ ਤੇ ਕੀ ਕਹਿੰਦੇ ਆ ਇਹ, ਠੀਕ ਆ ਜੀ। ਆਹ ਦੇਖ ਸਕਦੇ, ਮੈਂ ਦਿਖਾਉਣਾ ਤੁਹਾਨੂੰ ਕੰਪਨੀ। ਲਓ ਵੀ ਆਹ ਵਾ ਕੰਪਨੀ ਤੇ ਬਹੁਤ ਵੱਡੀ ਆ ਉੱਦਾਂ, ਠੀਕ ਆ। ਤੇ ਚੱਲਦੇ ਆ ਆਫਿਸ, ਉਹ ਉੱਥੇ ਆਫਿਸ। ਲਓ ਵੀ ਇਹ ਇੱਧਰ ਜਿੱਦਾਂ ਮੈਂ ਗੱਲ ਕਰਦਾ ਨਾ, ਦੋ ਤਿੰਨ ਕੰਪਨੀਆਂ ਲੱਗਦੀਆਂ ਸਟੋਰ 'ਚ। ਇਹ ਇੱਧਰ ਹੋਰ ਕੰਪਨੀ ਆ, ਟਰੋਫੀ ਪੈਕ ਉੱਧਰ ਆ, ਕੰਪਨੀ ਦਾ ਨਾਮ ਹੈ ਟਰੋਫੀ ਪੈਕ। ਕਾਫੀ ਮਿਲ ਗਈ, ਕਾਫੀ ਵਾਲਿਆਂ ਲਈ ਮਸ਼ੀਨ ਲਾਈ ਪਈ ਡਰਾਈਵਰਾਂ ਵਾਸਤੇ, ਜਿਹੜੀ ਕਿ ਕਿਸੇ ਕਿਸੇ ਕੰਪਨੀ ਨੇ ਲਾਈ ਹੁੰਦੀ ਆ। ਤੇ ਚੱਲਦੇ ਆ ਉਹ ਲਾਸਟ ਤੇ, ਤੇ ਗੱਡੀ ਲੈ ਚੱਲਦੇ, ਨਹੀਂ ਤਾਂ ਉੱਧਰ ਲਾਉਨੇ ਆ, ਠੀਕ ਆ। ਵਾਹ, ਆਹ ਦੇਖੋ ਫੁਹਾਰਾ ਕਿੰਨਾ ਵਧੀਆ ਲਾਇਆ ਇਹਨਾਂ ਨੇ। ਦੂਜੀ Loading ਵਾਲਿਆਂ ਨੇ ਮੈਨੂੰ ਬੜਾ ਤੰਗ ਕੀਤਾ, ਇਹਨਾਂ ਨੇ ਕਦੀ ਉੱਧਰ ਭੇਜ ਦਿੰਦੇ ਆ ਉਹ, ਮਤਲਬ ਫਰੈਸ਼ ਫੋਰ you. ਉੱਥੋਂ ਹੁਣ ਚੱਲ ਕੇ ਕਰਦੇ ਆ ਆਪਣੇ, ਉਹਨਾਂ ਨੇ ਮਤਲਬ ਦੂਜੀ ਕੰਪਨੀ ਤੋਂ ਇਹ ਤਿੰਨ ਪਾਇਲਟ ਲੈਣੇ ਆ ਟਮਾਟਿਆਂ ਦੇ, ਠੀਕ ਆ। ਮਤਲਬ ਕਹਿੰਦੇ ਉਹ ਲੋਡ ਕਰਨਗੇ ਤੁਹਾਡੇ ਤੇ ਪੇਪਰ ਵੀ ਉੱਥੇ ਮਿਲਣਗੇ। ਤੇ 27 ਨੰਬਰ ਮੈਨੂੰ ਦੱਸਤਾ ਵਾ ਰੈਂਪ। ਤੇ ਕਹਿ ਲਓ ਕਿ ਬੀਬੀ ਨੇ ਸਾਰਾ ਕੁਝ ਕਵਰ ਕੀਤਾ। ਪਹਿਲਾਂ ਇੱਕ ਬੰਦਾ ਸੀਗਾ, ਉਹ ਜਮਾਂ ਹੀ ਮੈਨੂੰ ਉੱਦਾਂ ਹੀ ਇੱਥੇ ਭੇਜ ਦਿੱਤਾ, ਇੱਧਰਲਿਆਂ ਦਾ ਪਤਾ ਹੀ ਨਾ ਲੱਗੇ ਕੁਛ। ਤੇ ਚਲੋ ਹੁਣ ਗੱਲ ਸਿਰੇ ਪਲੇ ਲੱਗ ਗਈ ਆ, ਲਾਉਣੇ ਗੱਡੀ। ਬਾਈ ਕਿੱਦਾਂ ਜੀ? ਲੈ ਵੀ ਦੂਜੀ ਵੀ ਖਤਮ ਹੋ ਗਈ ਤੇ ਚੱਲਦੇ ਹੁਣ ਤੀਜੀ ਵੱਲ, ਜਿਹੜੀ ਕਿ ਇੱਥੋਂ ਹੈਗੀ ਆਪਾਂ ਨੂੰ 13 ਕਿਲੋਮੀਟਰ, ਕੋਈ 10 ਆ, ਕੋਈ 12, ਕੋਈ 13 ਐ ਹੀ ਆ। ਕਰਾਈਏ ਚੱਲ ਕੇ, 12:30 ਹੋ ਗਏ ਤੇ ਕੰਮ ਨਿਬੜੇ, ਠੀਕ ਨੀ? ਓਕੇ।
ਸੋ ਭਾਈ ਇਹ ਆ ਤੀਸਰੀ ਕੰਪਨੀ ਆਪਣੀ। ਲੈ ਵੀ ਤੀਸਰੀ ਕੰਪਨੀ ਤੇ ਜਗ੍ਹਾ ਵੇਖ ਲਓ ਗੱਡੀ ਲਾਉਣ ਨੂੰ ਕਿੰਨੀ ਗਾ, ਬੜੇ ਔਖੇ ਹੋ ਗਏ ਵਾਲੀ ਗੱਲ ਲੱਗਦੀ ਪਈ। ਚੱਲਦੇ ਆ ਇਹਨਾਂ ਦੇ ਆਫਿਸ ਵਿੱਚ, ਕੀ ਕਹਿੰਦੇ ਆ, ਠੀਕ ਆ, ਦੇਖ ਸਕਦੇ। ਵੇਟਿੰਗ ਵੇਟਿੰਗ ਵੇਟਿੰਗ, 3 ਘੰਟੇ ਤੋਂ 4 ਘੰਟੇ ਦੇ ਵਿੱਚ ਮੈਂ ਵੇਟ ਕੀਤੀ ਆ ਇੱਥੇ। ਤੇ ਦੇਖ ਲਓ ਹੁਣ ਮਤਲਬ ਸ਼ਿਮਲਾ ਮਿਰਚ ਦੇ ਪਾਇਲਟ ਪੂਰੇ ਉਹਨਾਂ ਦੇ 23 ਹੋਏ ਆ ਮੇਰਾ ਖਿਆਲ, ਠੀਕ ਆ ਜੀ। 4 ਮਤਲਬ ਸ਼ਾਰਟੇਜ ਸੀ ਚੌਵਾਂ ਦੀ। ਤੇ ਬਾਬੇ ਇੱਕ ਹੋਰ ਨਵੀਂ ਅੱਜ ਦੀ ਅਪਡੇਟ, ਗੱਡੀ ਆ ਵੀ ਆਪਣੀ ਚੇਂਜ ਹੋ ਜਾਣੀ ਆ। ਤੇ ਨਵੀਂ ਅਪਡੇਟ ਇਹ ਆ, ਤੇ ਕੰਪਨੀ ਵਾਲਾ ਮੈਸੇਜ ਆਇਆ ਵੀ ਚੇਂਜ ਕਰਾਂਗੇ ਗੱਡੀ। ਗੱਡੀ ਚੇਂਜ ਤਾਂ ਕਰਨੀ ਆ, ਗੱਡੀ ਦੇ ਇਹਦੇ ਇੱਕ ਤਾਂ ਸਰਵਿਸ ਹੋਣ ਵਾਲੀ ਆ, ਇੱਕ ਇਹਦੇ ਪ੍ਰੋਬਲਮ ਆ ਬੈਟਰੀਆਂ, ਪ੍ਰੋਪਰ ਬੈਟਰੀਆਂ ਨਵੀਆਂ ਵਾ। ਮੈਂ ਉਹਨਾਂ ਨੂੰ ਵੀ ਦੱਸਿਆ ਤਾਂ ਉਹ ਕਹਿੰਦੇ ਜਨਵਰੀ 'ਚ ਚੇਂਜ ਕੀਤੀਆਂ ਸੀ। ਤੇ ਕੰਪਿਊਟਰ ਫਿਰ ਜਿਹੜਾ ਕੀਲ ਦਾ ਮਕੈਨਿਕ ਆ, ਜਰਮਨ ਪੋਰਟ ਕੀਲ 'ਚ, ਉਹ ਮੈਨੂੰ ਕਹਿੰਦਾ ਵੀ ਇਹਨੂੰ ਕੰਪਿਊਟਰ ਲੱਗੂਗਾ, ਅਪਡੇਟ ਹੋਊਗੀ ਤੇ ਫੇਰ ਇਹਦੇ ਬੈਟਰੀਆਂ ਸਹੀ ਸ਼ੋਅ ਕਰਨੀਆਂ, ਕਿਉਂਕਿ ਅੱਧ ਤੱਕ ਬੈਟਰੀ ਸ਼ੋਅ ਇੱਦਾਂ ਸਿਸਟਮ 'ਚ ਕਰਦੀ ਆ ਤੇ ਗਾੜੀ ਕੀ ਕਰਦੀ ਆ, ਥੋੜ੍ਹਾ ਟਾਈਮ ਪਾ ਕੇ ਬੰਦ ਹੋ ਜਾਂਦਾ ਸਾਰਾ ਸਿਸਟਮ, ਮਤਲਬ ਕਿ 4 ਤੋਂ 5 ਘੰਟੇ ਦੇ ਵਿੱਚ ਵਿੱਚ। ਤੇ ਉਹ ਮੈਨੂੰ ਕਹਿਣ ਲੱਗਾ ਵੀ ਇਹਨੂੰ ਕੰਪਿਊਟਰ ਲੱਗੂਗਾ ਤਾਂ ਫੇਰ ਜਾ ਕੇ ਇਹ ਸਹੀ ਹੋਣੀ ਆ। ਉਹ ਇਸ ਲਈ ਇਹਨਾਂ ਨੇ ਇਹ ਗੱਡੀ ਉੱਥੇ ਮੰਗਾ ਲਈ ਆ, ਤਾਂ ਆਪਾਂ ਨੂੰ ਉੱਥੋਂ ਮਿਲੂਗੀ ਹੋਰ ਸਸਪੈਂਸ ਆ, ਮਤਲਬ ਕਿ ਇੱਕ ਆਪਣੇ ਦਿਮਾਗ 'ਚ ਹੁਣ ਕਿਹੜਾ ਮਾਡਲ ਤੇ ਕਿਹੜਾ ਬ੍ਰਾਂਡ ਮਿਲਦਾ, ਵੋਲਵੋ ਜਾਂ ਮਰਸਡੀ ਜਾਂ ਹੋਰ ਕੋਈ, ਦੇਖਦੇ ਆ, ਠੀਕ ਆ। ਬਾਬੇ ਆ ਇਹੋ ਜਿਹੀ ਕੰਪਨੀ ਆ, ਕੋਠੇ ਤੇ ਵੀ ਇਹਦੇ ਗੱਡੀਆਂ ਲੱਗੀਆਂ ਪਈਆਂ ਸੀ। ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ ਬਣਾਉਣ 'ਚ, ਕੋਠੇ ਤੇ ਵੀ ਇਹਦੇ ਗੱਡੀ ਜਾਂਦੀ ਆ, ਇਹੋ ਜਿਹੀ ਕੰਪਨੀ ਆ।
In 300 meters, use the middle lane to stay on Burgermeester Elsenweg, A213.
ਇੱਧਰ ਤਾਂ ਨਹੀਂ, ਚਲੋ ਪਿੱਛੇ ਬਣਿਆ ਪਿਆ ਸੀ ਇਹਦਾ ਉਹ। ਵਾਹ ਬਈ ਵਾਹ, ਆਹ ਇੱਕ ਵਿਊ ਵੇਖਿਓ। ਆਹ ਹੁਣ ਨਿੱਕੇ ਨਿੱਕੇ ਬ੍ਰਿਜ ਬਣੇ ਪਏ ਘਰਾਂ ਤੋਂ ਐ ਨੂੰ ਆਉਣ ਵਾਸਤੇ, ਤੇ ਇਹਦੇ ਵਿੱਚ ਨਾ ਕਈ ਥਾਈਂ ਮੈਂ ਵੇਖਿਆ ਕਿਸ਼ਤੀਆਂ ਵੀ ਰੱਖੀਆਂ ਪਈਆਂ ਲੋਕਾਂ ਨੇ ਘਰਾਂ ਦੇ ਵਿੱਚ ਉਹਦੀ ਪਾਣੀ ਦਾ। ਆਹ ਇੱਧਰ ਫਾਰਮਿੰਗ ਸਿਸਟਮ ਆ, ਜਿੱਦਾਂ ਕਿ ਆਪਾਂ ਪਿੱਛੇ ਵੇਖਿਆ। ਮੈਂ ਇੱਥੋਂ ਆਪਣੀ ਹੁਣ ਚੌਥੀ Loading ਆ ਲੱਗ ਗਿਆ, ਤੇ ਦੇਖਣ ਵਾਲੀ ਗੱਲਬਾਤ ਆ। ਦੇਖ ਲਾ ਇੱਥੋਂ Holland ਦੇ ਕੀ ਸਿਸਟਮ, ਕਿੰਨੇ ਸੋਹਣੇ ਘਰ ਬਣਾਏ ਪਏ, ਵਿੱਚੇ ਕੰਪਨੀਆਂ ਦੇ ਕੰਢੇ ਸਾਰੇ ਬੰਨੇ ਪਾਣੀ ਘੁੰਮਦਾ ਪਿਆ ਇੱਦਾਂ। ਉਹ ਬਾਈ ਚੌਥੀ Loading ਤੇ ਪਹੁੰਚ ਗਏ, 32 ਨੰਬਰ ਰੈਂਪ ਤੇ ਜਾਣਾ ਆਪਾਂ, ਠੀਕ ਹੈ ਜੀ, 32 ਨੰਬਰ ਤੇ। ਤੇ 2 ਪਾਇਲਟ ਆ ਸਿਰਫ ਅਤੇ ਸਿਰਫ। ਓਕੇ, ਤੇ ਕਰਾਈਏ ਤੇ ਤੁਰੀਏ ਆਰਾਮ ਨਾਲ ਅੱਗੇ। ਤੇ ਡੀਜ਼ਲ ਪਾਉਣਾ ਫਰੀਗੋ ਦੇ ਵਿੱਚ ਆਪਾਂ, ਗੱਡੀ ਚਲੋ ਹੈਗਾ ਵਾ, ਗੱਡੀ ਚੱਲ ਆਪਾਂ ਵੈਸੇ ਚੇਂਜ ਕਰ ਲੈਣੀ ਆ, ਠੀਕ ਆ ਜੀ। ਲਓ ਵੀ ਲਾਈਏ ਹੁਣ ਗੱਡੀ। ਓਕੇ, ਹਾਂਜੀ, ਲਓ ਜੀ, ਦੇਖ ਸਕਦੇ ਸੇਮ ਕੰਪਨੀ 'ਚ ਹੀ ਆਪਾਂ ਖੜੇ ਆ, ਠੀਕ ਆ ਜੀ। ਕੋਈ ਪ੍ਰੋਬਲਮ ਇਹ ਨਹੀਂ ਕਿ ਲੋਡ ਨਹੀਂ ਹੋਈ ਗੱਡੀ, ਸਭ ਕੁਝ ਹੋ ਗਿਆ। ਤੇ ਪਰ ਦੱਸਦੇ ਆ ਤੁਹਾਨੂੰ ਜੀ ਬਾਈ। ਲੈ ਵੀ ਇਹ ਵੀ ਨਹੀਂ ਹੋਇਆ ਕਿ ਮੈਂ ਲੇਟ ਹੋ ਗਿਆ ਪਹੁੰਚਣ 'ਚ ਇੱਥੇ, ਇਹ ਵੀ ਨਹੀਂ ਹੋਇਆ ਕਿ ਮਾਲ ਰੈਡੀ ਨਹੀਂ ਸੀਗਾ ਮਟੀਰੀਅਲ, ਤੇ ਚਲੋ ਸਭ ਕੁਝ ਸੀਗਾ। ਨਾ ਇਹ ਹੋਇਆ ਕਿ ਲੋਡ ਨਹੀਂ ਹੋਈ, ਸਭ ਕੁਝ ਹੋ ਗਿਆ, ਲੋਡ ਹੋ ਗਿਆ, A to Z complete ਹੋ ਗਿਆ। ਨਿੱਕੀ ਜੀ ਗੱਲ ਪਿੱਛੇ ਮਸਲਾ ਅੜ ਗਿਆ। ਅੜ ਇੱਦਾਂ ਗਿਆ ਕਿ ਹਲਵਿਆਂ ਦਾ ਲੋਡ ਸੀ, ਲਾਸਟ ਦੋ ਪਾਇਲਟ, ਇੱਕ ਪਾਇਲਟ ਦਾ ਫੁੱਲ ਤਾਂ ਤਾਂ ਹੀ ਇਹਨਾਂ ਨੇ ਕੀਤਾ ਪਿਆ ਸੀਗਾ, ਇੱਕ ਦੇ ਉੱਤੇ ਸਿਰਫ ਤਿੰਨ ਜਿੱਦਾਂ ਕਿ ਛੋਟੇ ਛੋਟੇ ਕਾਰਟੂਨ ਸੀਗੇ। ਤਿੰਨਾਂ ਛੋਟੇ ਕਾਰਟੂਨਾਂ ਵਾਲੇ ਨੂੰ ਤਿੰਨ ਕਾਰਟੂਨ ਚੱਕ ਕੇ ਕਹਿੰਦੇ ਮੈਨੇਜਰ ਸਾਡਾ ਜੋ ਹੁੰਦਾ ਲੌਜਿਸਟਿਕ ਵਾਲਾ ਕਹਿੰਦਾ ਕਿ ਦੂਜਿਆਂ ਦੇ ਉੱਤੇ ਸ਼ਿਫਟ ਕਰ ਲਾ। ਤੇ ਇੱਕ ਪਾਇਲਟ ਜਿਹੜਾ ਕਿ ਵਿੱਚ ਵੱਡਾ ਸੀਗਾ, ਤਾਂ ਉਹ ਕਹਿੰਦਾ ਸੀਗਾ ਵੀ ਲਾਸਟ ਦੇ ਤਿੰਨ ਜਿਹੜੇ ਯੂਰੋ ਪਾਇਲਟ ਨਾ, ਜੋ ਕਿ ਇੱਥੇ ਚੱਲਦੇ ਆ Europe 'ਚ, ਉਹ ਸੈੱਟ ਕਰਦੇ, ਤੇ ਇੱਕ ਇੰਡੀਅਨ ਪਾਇਲਟ ਜਿਹੜਾ ਕਿ ਵੱਡਾ ਉਹ ਪਾਇਲਟ ਇੰਡੀਆ ਦੇ ਵਿੱਚ ਚੱਲਦਾ, ਉਹ ਹਰ ਇੱਕ ਬੰਨੇ ਇੱਕੋ ਜਿਹਾ ਹੁੰਦਾ ਯਾਰ, ਉਹਦੇ ਨਾਲ ਇੱਕ ਪਾਇਲਟ ਯੂਰੋ ਵਾਲਾ ਲਾ ਦੇ।
ਮੈਂ ਖੁਦ ਟਰਾਈ ਕੀਤਾ, ਆਪਣੇ ਕੋਲ ਨਹੀਂ ਸੀ ਪੋਸੀਬਲ, ਕਿਉਂਕਿ ਆਪਾਂ ਫੋਰਕਲਿਫਟ ਨਹੀਂ ਚਲਾਈ। ਸੋ ਮਾੜਾ ਜਿਹਾ ਤੁਸੀਂ ਦੇਖਿਆ ਜ਼ਰੂਰ ਆ, ਉਹ ਮਤਲਬ ਕਹਿ ਲਓ ਕਿ ਡਰ ਡਰ ਕੇ ਚਲਾਈ ਆ ਵੀ ਮੈਂ ਇੱਕ ਵਾਰ ਕਹਿ ਲਓ ਕਿ ਇੱਥੇ ਮੈਂ ਟੇਢਾ ਵੀ ਕਰਤਾ ਸੀ ਪਾਇਲਟ, ਪਰ ਮੁੰਡਿਆਂ ਨੇ ਸਿੱਧਾ ਕਰ ਦਿੱਤਾ। ਦੂਜੀ ਗੱਲ, ਮੈਂ ਉਹਨਾਂ ਨੂੰ ਕਿਹਾ ਕਿ ਕਰ ਦਿਓ, ਉਹ ਕਹਿਣ ਲੱਗੇ ਭਾਈ ਸਾਡਾ ਤਾਂ ਹੋ ਗਿਆ ਟਾਈਮ, ਉੱਪਰ ਚੱਲਦਾ ਵੀਕਐਂਡ, ਤੇ ਬਾਈ ਸਾਡੇ ਅਸੀਂ ਤੇ ਚੱਲੇ ਆ, ਸਿੱਧੀ ਜਿਹੀ ਗੱਲ। ਉਹ ਅਗਲਿਆਂ ਨੇ ਝੁੱਗਾ ਚੱਕਿਆ ਤੇ ਬਸ ਜੀ ਚਲੇ ਗਏ। ਤੇ ਮੈਨੇਜਰ ਕਹਿੰਦਾ ਤੂੰ ਆਪ ਕਰਕੇ ਵੇਖ ਲਾ। ਮੈਂ ਕਿਹਾ ਭਾ ਮੇਰੇ ਵੱਸ ਦੀ ਗੱਲ ਨਹੀਂ ਗੀ, ਵੀ ਇੱਕ ਉਹ ਵੱਡਾ ਪਾਇਲਟ ਚੱਕਣਾ ਤਾਂ ਵੱਡੀ ਫੋਰਕਲਿਫਟ ਚਾਹੀਦੀ ਆ, ਛੋਟੀਆਂ ਕਿਉਂਕਿ ਯੂਰੋ ਪਾਇਲਟ ਦੇ ਹਿਸਾਬ ਨਾਲ ਵਾ। ਤੇ ਹੁਣ ਮੁੱਕੀ ਗੱਲ ਇੱਥੇ ਆਣ ਕੇ ਵੀ ਕਹਿੰਦਾ ਫਿਰ ਐਂ ਕਰ, ਸਵੇਰ ਤਾਈਂ ਵੇਟ ਕਰ ਇੱਥੇ ਹੀ, ਇੱਥੋਂ ਨਾ ਗੱਡੀ ਹਿਲਾਈਂ, ਕਹਿੰਦਾ ਇਹ ਨਾ ਹੋਵੇ ਮੋਢੇ ਤੇ ਇਹਦੇ ਹੋਏ ਪਏ ਹੋਣ। ਤੇ ਹੁਣ ਆਪਾਂ ਅੱਜ ਇੱਥੇ ਖੜ੍ਹੇ ਹਾਂ, ਕੱਲ੍ਹ ਨੂੰ ਕੀ ਪਲੈਨਿੰਗ ਹੁੰਦੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਆਪਾਂ ਵੀਡੀਓ ਦੇ ਵਿੱਚ ਜ਼ਰੂਰ, ਕਿਉਂਕਿ ਹੁਣ ਮੇਰਾ ਜਿੱਥੋਂ ਤੱਕ ਖਿਆਲ ਆ, ਚਲੋ ਜੋ ਹੋਣਾ ਇਹ ਹੀ ਆ ਵੀ ਜਿਹੜਾ ਕਲਾਇੰਟ ਆ ਜਿਹਦਾ ਮਾਲ ਆ ਉਹ ਇਹਨਾਂ ਨੂੰ ਪਾਊਗਾ ਮੇਲ, ਭਾਈ ਸਾਨੂੰ ਆ ਸਹੀ ਕਰਕੇ ਦਿਓ ਮਟੀਰੀਅਲ, ਸਾਡੇ 'ਤੇ ਪਹੁੰਚਣਾ ਨਹੀਂ ਗਾ। ਤੇ ਜੇ ਉਹ ਹਾਂ ਉਹਦੀ ਪੇ ਹੋਊ ਕੋਈ ਵੀ, ਉਹ ਸ਼ਾਇਦ ਮਤਲਬ ਆਪਾਂ ਕੁਛ ਕਹਿੰਦੇ ਨਹੀਂ, 50-50 ਚਾਂਸ ਆ, ਅੰਦਰਲੀ ਗੱਲ ਆਪਾਂ ਨੂੰ ਨਹੀਂ ਪਤਾ। ਪਰ ਲੋਡ ਦੇ ਬਾਰੇ ਜੇ ਮੈਂ ਆਪਣਾ ਤਜਰਬਾ ਕਵਾਂ, ਉਹ ਲੋਡ ਜਾ ਸਕਦਾ ਸੀ, ਕੋਈ ਰੌਲਾ ਨਹੀਂ ਸੀਗਾ। ਕਿਉਂ? ਕਿਉਂਕਿ ਪਿੱਛੇ 12 ਲਾ ਦੇਣੀਆਂ ਸੀ, ਕੋਈ ਐਡਾ ਰੌਲਾ ਨਹੀਂ, ਪਹਿਲਾਂ ਵੀ ਲੋਡ ਕਰਾਉਂਦੇ ਰਹੇ। ਪਰ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਸਾਡੇ ਘਰ ਕੋਲ ਇੰਨਾ ਵਹਿਮੀ ਜਿਹਾ ਲੱਗਾ ਨਾ ਮੈਨੂੰ ਵੀ ਉਹਨੇ ਮੈਨੂੰ ਕੁੱਲ ਮਿਲਾ ਕੇ ਖਪਾ ਜਿਹਾ ਦਿੱਤਾ, ਕਦੀ ਐਂ ਕਰ, ਕਦੀ ਬੋਂ ਕਰ, ਕਦੀ ਇੱਧਰ ਕਰਦੇ, ਕਦੀ ਉੱਧਰ। ਨਾ ਉਹਨੂੰ ਇੰਗਲਿਸ਼ ਵੀ ਚਲੋ ਇੰਨੀ ਆਪਣੀ ਚਲੋ ਹਾਈ ਨਹੀਂ ਗੀ, ਉਹਨੂੰ ਨਾ ਸਮਝਾ ਹੋਵੇ ਵੀ ਆਹ ਪਾਇਲਟ ਨੂੰ ਵੀ ਐਂ ਵੀ ਇੱਕ ਪਾਇਲਟ ਉਹ ਜਿਹੜਾ ਜਿਹਦੇ ਵਿੱਚ ਦੋ ਤਿੰਨ ਵਾ ਆਪਣੇ ਕਾਰਟੂਨ ਜਿਹਾ ਹਲਵਿਆਂ ਦੇ ਉਹ ਕੱਢ ਦੇ। ਪਰ ਮੈਂ ਸੱਚੀ ਗੱਲ ਆ ਵੀ ਉਹ ਸਭ ਕੁਝ ਚਲੋ ਆਪਣੇ ਅੰਦਾਜ਼ੇ ਨਾਲ ਮੈਂ ਸਮਝ ਗਿਆ ਜਦੋਂ, ਪਰ ਲਾਸਟ ਮੁੱਕ ਦੀ ਗੱਲ ਨਾ ਮੇਰੇ ਹੱਥ ਵੱਸ ਨਾ ਕਹੋ ਵੀ ਜਾਣ ਵਾਲਾ ਲੋਡ ਵੀ ਕਿਉਂ ਨਹੀਂ ਜਾਣ ਦਿੰਦੇ ਯਾਰ, ਵੀ ਬਹੁਤ ਵਧੀਆ ਜਾਣਾ ਸੀਗਾ ਉਹ, ਚਲੇ ਪਹੁੰਚ ਵੀ ਜਾਣੇ, ਸਭ ਕੁਛ ਹੋ ਜਾਣਾ। ਪਰ ਮੈਂ ਉਹਦੀ ਸਮਝ ਹੀ ਨਹੀਂ ਆਈ ਗੱਲ ਵੀ ਅੱਗੇ ਵੀ ਇੱਕ ਦੋ ਸਾਡੇ ਕੋਲ ਕਾਰਗੋ ਵਾਲੇ, ਕਿਉਂਕਿ ਉਹ ਆਪਦੇ ਹੱਥ ਹੈਂਡ ਓਵਰ ਕਰ ਲੈਂਦੇ ਹੁੰਦੇ ਆ ਬਾਅਦ 'ਚ, ਯਾਨੀ ਕਿ ਸਾਡੀ ਉਹਨਾਂ ਨਾਲ ਗੱਲ ਹੁੰਦੀ ਆ ਬਾਅਦ 'ਚ, ਤੇ ਮੈਨੇਜਰ ਦਾ ਕੋਈ ਲੈਣ ਦੇਣ ਨਹੀਂ ਹੁੰਦਾ ਗਾ। ਜਦੋਂ 4-5 ਲੋਡਿੰਗਾਂ ਹੋਣ ਇੱਦਾਂ ਦੀਆਂ, ਤਿੰਨ ਵੀ ਹੋਣ, ਉਹਦੇ ਨਾਲ ਹੀ ਸਿੱਧੀ ਡੀਲ ਕਰਨੀ ਪੈਂਦੀ ਆ ਵੀ ਆਹ ਗੱਲ ਇੱਦਾਂ ਵਾ, ਇੰਨਾ ਟੈਂਪਰੇਚਰ ਚਾਹੀਦਾ। ਪਰ ਯਾਰ ਇੱਥੇ ਅੱਜ ਮਤਲਬ ਹੁਣ ਬਹੁਤ ਔਖਾ ਹੋਇਆ, ਮੈਂ ਪੂਰਾ ਮਤਲਬ ਦਿਮਾਗ ਖਰਾਬ ਹੋ ਗਿਆ ਵੀ ਇੱਦਾਂ ਨਹੀਂ ਇੱਦਾਂ, ਮੈਂ ਕੀ ਕਰਾਂ ਯਾਰ। ਤੇ ਹੁਣ ਲਾ ਲਈ ਸਾਈਡ 'ਤੇ ਗੱਡੀ ਆਪਾਂ ਤੇ ਬੈਠੇ ਹਾਂ, ਸਵੇਰੇ ਵੇਖੋ ਕੀ ਕਰਦੇ ਕੀ ਆ, ਕਿੱਥੋਂ ਕਰਾਉਂਦੇ ਆ ਕਿ ਇੱਥੇ ਕਰਾਉਂਦੇ ਆ ਕਿ ਨਹੀਂ ਕਿ ਕਿੱਦਾਂ। ਪਰ ਆਪਾਂ ਹੱਥ ਖੜ੍ਹੇ ਕਰਤੇ ਵੀ ਇਹ ਮੇਰੇ ਵੱਸ ਦੀ ਗੱਲ ਨਹੀਂ ਗੀ, ਸਹੀ ਆ ਜੀ। ਤੇ ਹੁਣ ਚਲੋ ਵੇਟ ਕਰਦੇ ਹਾਂ ਸਵੇਰੇ, ਠੀਕ ਆ ਜੀ, ਸਵੇਰ ਤੱਕ ਓਕੇ ਜੀ। ਸੋ ਸਵੇਰ ਨੂੰ ਹੁਣ ਆਪਾਂ ਦੇਖਦੇ ਹਾਂ ਕੀ ਬਣਦਾ।
Well, Ja, alleen de onderkant, weet je?
ਭਾਈ ਕੀ ਹਾਲ ਨੇ ਸਾਰਿਆਂ ਦੇ? ਲੈ ਵੀ ਅੱਜ ਲਾਪੇ ਹੀ ਆਪਾਂ ਰੀਲੋਡ, ਯਾਨੀ ਕਿ ਦੁਬਾਰਾ ਕਰਾਏ ਆ, ਕਿਉਂਕਿ ਇੱਕ ਇੰਡੀਅਨ ਪਾਇਲਟ, ਇੱਕ ਯੂਰੋ ਪਾਇਲਟ ਰਖਾਇਆ। ਜਿੱਦਾਂ ਕਿ ਦੱਸਦੇ ਇੰਡੀਅਨ ਪਾਇਲਟ ਵੱਡਾ ਹੁੰਦਾ ਤੇ ਉਹ ਹੁਣ ਸੈਟਿੰਗ ਕਰਾਈ ਹੈ ਤੇ ਲਾਸਟ ਤੇ ਹੁਣ ਯੂਰੋ ਪਾਇਲਟ ਤਿੰਨ ਰੱਖਣਗੇ। ਤੇ ਇਹ ਪਾਇਲਟ ਗੈਪ ਭਰਨ ਲਈ ਰੱਖੇ ਆ, ਠੀਕ ਆ। ਤੇ ਵੀ ਕਿਉਂਕਿ ਆਹ ਵੱਡਾ ਵਾ, ਇਹ ਛੋਟਾ ਵਾ ਤੇ ਗੈਪ ਰਹਿੰਦਾ ਵਿੱਚ, ਤੇ ਉਹ ਜਿਹੜੇ ਆ ਕਿਉਂਕਿ ਹੈ ਤਾਂ ਤਾਈਆਂ ਤਾਂ ਡਿੱਗਣ ਦਾ ਚਾਂਸ ਆ। ਲਓ ਵੀ ਯਾਰ ਕੰਮ ਖਤਮ ਹੋ ਗਿਆ। ਇਹ ਇੰਨਾ ਕੰਮ ਸੀਗਾ ਜਿਹੜਾ ਕਿ ਇਹਨਾਂ ਨੇ ਤਸੱਲੀ ਨਾਲ ਕਰਤਾ, ਤਾਂ ਆਪਣੇ ਕੋਲ ਨਹੀਂ ਹੋਣਾ ਸੀ। ਵੀ ਹੁਣ ਚੱਲਦੇ ਆ ਤੇ ਅੱਜ ਬਾਹਰ ਪੈਂਦਾ ਮੀਂਹ, ਮੀਂਹ ਸਾਰੇ ਇੱਥੋਂ ਜਰਮਨ ਤੱਕ ਪੈ ਰਿਹਾ। ਮੁੰਡੇ ਦਾ ਫੋਨ ਆਇਆ ਸੀ, ਉੱਥੇ ਵੀ ਇਹੀ ਹਾਲ ਆ। ਠੀਕ ਆ, ਓਕੇ ਜੀ। ਲਓ ਵੀ ਅੱਜ ਆਪਣੀ ਯਾਰ ਗਈ ਆ ਜਾਨ ਛੁੱਟ ਇੱਥੋਂ, ਮਤਲਬ ਮੈਨੂੰ ਲੱਗਦਾ ਨਹੀਂ ਮੈਨੂੰ ਆਪ ਨੂੰ ਪੰਗਾ ਲੈਣਾ ਪੈਣਾ, ਤੇ ਪਰ ਬਾਬੇ ਨਾਨਕ ਦੀ ਮਿਹਰ ਨਾਲ ਕਰਨਾ ਕਰਕੇ ਦਿੱਤਾ ਉਹਨਾਂ ਨੇ। ਠੀਕ ਆ ਜੀ। ਸੋ ਲੈ ਵੀ ਚੱਲਣ ਲੱਗੇ ਆਪਾਂ ਹੁਣ ਇੱਥੋਂ ਤੇ 173 ਕਿਲੋਮੀਟਰ ਤੋਂ ਪਾਉਣਾ ਡੀਜ਼ਲ ਤੇ ਗਾੜੀ ਟੋਟਲ ਸਫ਼ਰ ਹੈਗਾ ਇੱਥੋਂ ਕੀਲਪੋਰਟ ਦਾ 595 ਕਿਲੋਮੀਟਰ। ਤੇ ਚੱਲਦੇ ਆ। ਠੀਕ ਆ ਜੀ ਬਾਬੇ, ਮਿਲਦੇ ਆ ਆਪਾਂ ਅਗਲੀ ਵੀਡੀਓ ਵਿੱਚ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਮੇਰੇ ਭਰਾ। ਨਵੇਂ ਵੀਰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਓਕੇ ਜੀ, ਬਾਏ।